ਉਦੋਂ ਵੱਡਾ ਹੋ ਜਾਏਗਾ, ਨਾਲ ਵਿਆਹ ਹੋ ਜਾਊਗਾ, ਉਦੋਂ ਵੀ ਖਾਏਗਾ?
ਓ ਭੈਣੇ, ਜਦੋਂ ਮੈਂ ਬੁੱਢਾ ਵੀ ਹੋ ਜਾਊਂਗਾ, ਉਦੋਂ ਤੱਕ ਨਹੀਂ ਮੈਂ ਮਾਂ ਨੂੰ ਛੱਡੂੰਗਾ।
ਕਿਹੋ ਕਿਹੋ ਜਿਹੇ ਥੋਟਸ ਆਉਂਦੇ ਆ, ਸਭ ਕੁਛ ਚੰਗਾ ਹੀ ਹੋਵੇ। ਮੈਂ ਇਸ ਤਰ੍ਹਾਂ ਕਰਦੀ ਹਾਂ, ਮੰਮੀ ਨੂੰ ਇੱਕ ਵਾਰੀ ਫੋਨ ਹੀ ਕਰ ਲੈਂਦੀ।
ਇੰਨਾ ਖਲਾਰਾ ਮੇਰੇ ਭਾ ਦਾ ਕਿਤੇ, ਸਾਰਾ ਸਿਆਪਾ ਮੈਨੂੰ ਹੀ ਕਰਨਾ ਪੈਂਦਾ। ਕਿਸੇ ਕੰਮ ਜੋਗੀ ਨਹੀਂ ਇਹ ਬੁੜੀ ਵੀ ਕੁਛ ਕਰ ਲਈ। ਸਾਰਾ ਦਿਨ ਬਾਹਰੋਂ ਵੀ ਕਰਕੇ ਆਓ ਤੇ ਘਰ ਦਾ ਵੀ ਆਣ ਕੇ ਕਰੋ ਮਰੋ। ਇੱਕ ਤੇ ਇਹ ਵੀ ਨਹੀਂ ਛੇਤੀ ਕੁਛ ਬੋਲਦੇ।
ਓਹੋ, ਕੀ ਹੋ ਗਿਆ ਵਾ? ਕਾਹਨੂੰ ਬੋਲੀ ਜਾਣੀ ਆ?
ਸਾਰਾ ਖਲਾਰਾ ਮੈਨੂੰ ਸਾਂਭਣਾ ਪੈਂਦਾ ਆਣ ਕੇ, ਉਹ ਕੁਛ ਨਹੀਂ ਕਰਦੀ ਜੇ।
ਤੇ ਕਿਆ ਕਰਨਾ ਤੂੰ ਉਹਨੂੰ?
ਕੀ ਕਵਾਂ, ਕਿੰਨੀ ਵਾਰੀ ਕਹਿ ਕੇ ਹਟ ਗਈ ਆ, ਫੇਰ ਕਦੀ ਮੇਰੇ ਗੋਡੇ ਦੁਖਦੇ, ਕਦੀ ਕੁਝ ਕਦੀ ਕੁਝ, ਬਹਾਨੇ ਮਾਰੀ ਜਾਂਦੀ ਰਹਿੰਦੀ ਆ।
ਉਹਨੂੰ ਸਮਝਾ, ਉਹਨੂੰ ਕਹਿ ਜੇ ਘਰ ਦੇ ਵਿੱਚ ਰਹਿਣਾ ਵਾ ਨਾ ਤੇ ਕੰਮ ਨਾਲ ਕਰਾਉਣਾ ਪੈਣਾ ਵਾ।
ਮੈਂ ਤੇ ਕਹਿ ਲੂੰਗੀ, ਕਦੀ ਤੁਸੀਂ ਵੀ ਸਿੱਧਿਆ ਕਰੋ ਉਹਨੂੰ ਆਪ।
ਕੋਈ ਨਹੀਂ, ਮੈਂ ਆਪੇ ਸਮਝਾ ਲੂੰਗਾ।
ਪਤਾ ਮੈਨੂੰ ਕਿੰਨਾ ਕੁ ਸਮਝਾਉਣਾ ਤੁਸੀਂ ਵੀ ਉਹਨੂੰ।
ਯਾਰ ਮੈਂ ਕੀ ਕਰ ਲਵਾਂ ਯਾਰ, ਮੈਨੂੰ ਇਹ ਨਹੀਂ ਸਮਝ ਆਉਂਦੀ।
ਸਬਜੀ ਭਾਜੀ ਦਾ ਵੀ ਕੋਈ ਸੁੱਖ ਨਹੀਂ ਮੈਨੂੰ, ਸਾਰਾ ਕੁਝ ਆਪਣੇ ਤਰੀਕੇ ਨਾਲ ਬਣਾਉਂਦੀ ਆ, ਆਪ ਤੇ ਬਿਮਾਰ ਹੈਗੀ, ਸਾਨੂੰ ਵੀ ਬਿਮਾਰ ਸਮਝਿਆ, ਉਹੋ ਜਿਹਾ ਖਵਾਉਂਦੀ ਰਹਿੰਦੀ ਆ ਬਣਾ ਕੇ।
ਯਾਰ ਤੂੰ ਚਾਹੁੰਦੀ ਕੀ ਆ, ਮੈਨੂੰ ਇਹ ਦੱਸ।
ਮੈਂ ਬਸ ਇੱਥੋਂ ਨਿਕਲਣਾ ਆ।
ਤੇ ਹਾਂ ਠੀਕ ਆ, ਨਿਕਲ ਜਾਂਦੇ ਆਪਾਂ। ਦੇਖ, ਘਰ ਵਿੱਚੋਂ ਜਿਹੜਾ ਹਿੱਸਾ ਮਿਲਣਾ ਸੀ ਉਹ ਤੇ ਆਪਾਂ ਨੂੰ ਮਿਲ ਹੀ ਗਿਆ ਵਾ, ਤੇ ਤੈਨੂੰ ਪਤਾ ਹੀ ਆ ਘਰਦਿਆਂ ਤੋਂ ਚੋਰੀ ਆਪਾਂ ਇੱਕ ਪਲਾਟ ਲਿੱਤਾ ਹੀ ਹੋਇਆ ਵਾ। 2 ਕੁ ਮਹੀਨੇ ਇਦਾਂ ਕਰਦੇ ਕਿਰਾਏ ਤੇ ਰਹਿੰਦੇ ਆ, ਤੇ ਜਿੰਨੀ ਦੇਰ ਉਹ ਘਰ ਬਣੂਗਾ ਫਿਰ ਉਧਰ ਸ਼ਿਫਟ ਹੋ ਜਾਂਗੇ। ਤੂੰ ਇਦਾਂ ਕਰ, ਪੈਕਿੰਗ ਕਰ, ਆਪਾਂ ਕੱਲ੍ਹ ਹੀ ਨਿਕਲ ਜਾਂਦੇ ਉੱਥੋਂ।
ਨਿਕਲ ਜਾਣੇ ਤੇ ਉਹ ਜਿਹੜੀ ਕਰੋੜਾਂ ਦੀ ਜਾਇਦਾਦ ਪਈ ਆ, ਉਹਦਾ ਹਿੱਸਾ ਕੌਣ ਲਊਗਾ?
ਕਰੋੜਾਂ ਦੀ ਜਾਇਦਾਦ? ਉਹ ਤੂੰ ਸਾਂਝੇ ਘਰ ਦੀ ਗੱਲ ਕਰਨੀ ਆ?
ਹਾਂਜੀ, ਉਹੀ ਜਿਹੜਾ ਆਪਣਾ ਸਾਂਝਾ ਘਰ ਸੀ।
ਆਹੋ ਯਾਰ, ਆਹ ਚੀਜ਼ ਤਾਂ ਮੈਂ ਸੋਚੀ ਨਹੀਂ। ਜੇ ਆਪਾਂ ਹੁਣੀ ਇੱਥੋਂ ਨਿਕਲ ਗਏ ਤੇ ਸਾਰਾ ਕੁਝ ਉਹ ਵੱਡਾ ਮੱਲ ਮਾਰ ਲੂਗਾ।
ਉਹ ਤੇ ਅੱਗੇ ਆਪਣੇ ਦਿਵਾਲੇ ਹੋਏ ਆ ਵੀ ਸਾਨੂੰ ਸਾਰਾ ਕੁਝ ਮਿਲ ਜੇ।
ਚੱਲ ਫਿਰ ਯਾਰ, ਜੇ ਆਪਾਂ ਹਿੱਸਾ ਲੈਣਾ ਵਾ ਨਾ, ਰਲ ਮਿਲ ਕੇ ਨਾ ਆਪਾਂ ਨੂੰ ਆਹ ਕੋੜਾ ਘੁੱਟ ਭਰਨਾ ਹੀ ਪੈਣਾ ਵਾ। ਥੋੜ੍ਹੀ ਦੇਰ ਨਾ ਆਪਾਂ ਆਹ ਬੁੜੀ ਦਾ ਸਿਆਪਾ ਕਰੀਏ ਤੇ ਫਿਰ ਨਾ ਮੈਂ ਥੋੜ੍ਹੇ ਦਿਨਾਂ ਤੱਕ ਇਦਾਂ ਕਰਦਾ ਵਾਂ, ਉਹ ਸਾਂਝੇ ਘਰ ਦੀ ਵੀ ਗੱਲ ਚਲਾਉਣਾ ਵਾਂ ਕਿ ਮੈਨੂੰ ਹਿੱਸਾ ਦਿਓ, ਮੈਂ ਨਹੀਂ ਰਹਿ ਸਕਦਾ ਉੱਥੇ।
ਬਸ ਆਪਾਂ ਹਿੱਸਾ ਲਈਏ ਤੇ ਆਪਣਾ ਵੀ ਬਣਾਈਏ ਤੇ ਆਰਾਮ ਨਾਲ ਆਪਾਂ ਆਪਣੀ ਐਸ਼ ਦੀ ਜ਼ਿੰਦਗੀ ਕਰੀਏ ਤੇ ਬੁੜੀ ਨੂੰ ਸੁੱਟੀਏ ਉਹਨਾਂ ਦੇ ਹਿੱਸੇ।
ਉਹ ਚੱਲ ਛੱਡ ਯਾਰ, ਇੱਕ ਮਹੀਨੇ ਦੀ ਗੱਲ ਆ ਸਾਰੀ, ਇੱਕ ਮਹੀਨਾ ਔਖਾ ਸੌਖਾ ਕੱਢ ਨਹੀਂ ਸਕਦੀ ਤੂੰ?
ਅਸਲ 'ਚ ਨਾ ਲੱਗਦਾ ਤੁਹਾਨੂੰ ਵੀ ਮਾਂ ਦੀ ਪੂਰੀ ਫਿਕਰ ਆ, ਤਾਂ ਹੀ ਪਹਿਲਾਂ ਇੱਧਰ ਰੱਖ ਲਿਆ। ਮੈਨੂੰ ਤਾਂ ਮਹੀਨਾ ਵੀ ਇੱਕ ਸਾਲ ਦੇ ਬਰਾਬਰ ਲੱਗਦਾ ਪਿਆ ਵਾ।
ਉਹ ਚੱਲ ਯਾਰ, ਆ ਮਹੀਨੇ ਦੀ ਗੱਲ ਕਰਕੇ ਗੱਲ ਤੇ ਸਿਰੇ ਲੱਗੀ, ਘੱਟੋ ਘੱਟ ਇੱਕ ਮਹੀਨਾ ਉਧਰ ਤੇ ਜਾਇਆ ਕਰੂਗੀ ਮਾਤਾ।
ਯਾਰ, ਪੰਜੀਰੀ ਖਾ ਕੇ ਵੇਖੋ, ਬੜੀ ਸਵਾਦ ਜੀ।
ਲੈ, ਤੇਰੇ ਵਾਸਤੇ ਤਾਂ ਲਿਆਂਦੀ ਮੈਂ।
ਤੁਸੀਂ ਤਾਂ ਕਿਹਾ ਸੀ ਮੰਮੀ ਲਈ ਲੈ ਕੇ ਆਏ ਜੇ।
ਉਹ ਮੰਮੀ ਦਾ ਤਾਂ ਸਿਰਫ ਬਹਾਨਾ ਸੀ, ਲਿਆਂਦੀ ਖਾਸ ਤੇਰੇ ਵਾਸਤੇ ਆ ਮੈਂ।
ਅੱਛਾ ਜੀ, ਕੋਈ ਨਹੀਂ, ਫਿਰ ਮੈਂ ਡੱਬਾ ਨੂੰ ਰਸੋਈ 'ਚ ਨਹੀਂ ਰਹਿਣ ਦੇਣਾ।
ਆਹ ਗੱਲ ਤੂੰ ਬੜੀ ਵਧੀਆ ਕੀਤੀ, ਮੈਂ ਤੈਨੂੰ ਪਹਿਲਾਂ ਹੀ ਕਹਿਣਾ ਸੀ, ਰਸੋਈ ਵਿੱਚ ਨਾ ਰੱਖੀ ਡੱਬਾ, ਆਪਣੇ ਕਮਰੇ 'ਚ ਰੱਖੀ ਇਹਨੂੰ।
ਯਾਰ, ਉਹ ਦੇਖੋ ਕਿੱਦਾਂ ਵੇਖੀ ਜਾਂਦੀ, ਆਪਾਂ ਦੋਵਾਂ ਦੇ ਪਿਆਰ ਨੂੰ ਨਜ਼ਰ ਲਾਉਣੀ ਇਹਨੇ।
ਇੱਕ ਤੇ ਨਾ ਇਹਦੇ ਤੋਂ ਲੁਕਾ ਕੇ ਚੀਜ਼ਾਂ ਖਾਇਆ ਕਰ ਤੂੰ, ਨਾਲੇ ਜਦੋਂ ਵੀ ਕੁਛ ਖਾਣਾ ਹੁੰਦਾ ਨਾ, ਥੋੜ੍ਹਾ ਸਾਈਡ 'ਤੇ ਸੁੱਟ ਦਿਆ ਕਰ, ਨਜ਼ਰ ਉਤਰ ਜਾਂਦੀ ਆ।
ਆਹ ਹੋਰ ਭਾਵੇਂ ਬਾਅਦ ਚ ਪਚੇ ਨਾ, ਸੁੱਟਿਆ ਹੀ ਕਰੂੰਗੀ ਅੱਗੇ ਤੋਂ ਪਹਿਲਾਂ।
ਆਹੋ ਠੀਕ ਆ। ਨਾਲੇ ਮੇਰੀ ਗੱਲ ਸੁਣ, ਆਪਣਾ ਜੋ ਵੀ ਖਾਣ ਪੀਣ ਦਾ ਸਮਾਨ ਆਉਂਦਾ ਨਾ, ਆਪਣੇ ਕਮਰੇ 'ਚ ਲੈ ਕੇ ਜਾਇਆ ਕਰ ਸਿੱਧਾ, ਇਹਦੀ ਨਜ਼ਰਾਂ ਨਹੀਂ ਆਉਣੀਆਂ ਚਾਹੀਦੀਆਂ ਉੱਤੇ।
ਸਹੀ ਗੱਲ ਆ, ਹੋਰ ਪਿਆ ਹੋਵੇ ਪਿੱਛੋਂ ਮੇਰੇ ਖਾਂਦੀ ਫਿਰਦੀ ਰਹੇ।
ਤੇ ਕਮਰਾ ਜਦੋਂ ਤੂੰ ਜਾਣਾ ਵਾ, ਲੋਕ ਲਾ ਕੇ ਚਾਬੀ ਨਾਲ ਲੈ ਕੇ ਜਾਇਆ ਕਰ।
ਠੀਕ ਆ, ਆਹ ਗੱਲ ਤੇ ਤੁਸੀਂ ਸਹੀ ਕਹੀ ਮੈਨੂੰ। ਪਤਾ ਨਹੀਂ ਪਿੱਛੋਂ ਮੁੜ ਕੇ ਇਹਦੇ ਵਰਗੀ ਕੋਈ ਚੀਜ਼ ਹੀ ਚੁੱਕ ਕੇ ਉਹ ਜਾਵੇ।
ਹਾਂ, ਠੀਕ ਆ। ਆਹੋ, ਸਾਰਾ ਦਿਨ ਤੇ ਅਸੀਂ ਦਫ਼ਤਰ ਰਹਿੰਦੇ ਹਾਂ, ਇਹ ਨਾ ਨਾ ਹੋਵੇ ਮੈਂ ਚੀਜ਼ਾਂ ਲਿਆਂਦਾ ਰਵਾਂ ਤੇ ਪਿੱਛੋਂ ਇਹ ਖਾਂਦੀ ਰਵੇ।
ਹਾਂ, ਹੋਰ ਭਾਵੇਂ ਆਪਣੀ ਧੀ ਦੇ ਘਰੇ ਪਹੁੰਚਾਉਂਦੀ ਰਹੇ ਮੁੜ ਕੇ।
ਆ ਹੁਣ ਤੇਰੀ ਜ਼ਿੰਮੇਵਾਰੀ ਓ, ਸਾਰਾ ਸਮਾਨ ਨਾ ਖਾਣ ਪੀਣ ਵਾਲਾ ਵਧੀਆ ਆਪਣੇ ਕਮਰੇ 'ਚ ਰੱਖ ਕੇ ਤੇ ਕਮਰਾ ਲੋਕ ਕਰਕੇ ਜਾਣਾ ਹੀ ਹੁਣ।
ਠੀਕ ਆ, ਕੱਲ੍ਹ ਤੋਂ ਹੁਣ ਮੈਂ ਕਮਰਾ ਲੋਕ ਕਰਕੇ ਫੇਰ ਹੀ ਆਪਣੀ ਜੋਬ ਤੇ ਜਾਊਂਗੀ।
ਠੀਕ ਆ।
ਚੱਲ ਸ਼ੁਕਰ ਆ ਧੀਏ, ਪਰਮਾਤਮਾ ਨੇ ਸੁਣੀ ਹੈ, ਹੈ ਨਾ? ਮੈਂ ਤਾਂ ਰੱਬ ਅੱਗੇ ਇਹੋ ਹੀ ਅਰਦਾਸ ਕਰਾਂਗੀ ਕਿ ਮਾਲਕਾ ਮੇਰੀ ਧੀ ਨੂੰ, ਅੱਗੇ ਧੀ ਹੈ ਤੇ ਪੁੱਤਰ ਹੈ, ਜੇ ਹੁਣ ਦੇਣ ਲੱਗੇ ਤੇ ਧੀ ਦੀ ਜੋੜੀ ਰਲਾਵੇ।
ਨਹੀਂ ਮੰਮੀ।
ਹਾਂ।
ਮੈਂ ਧੀ ਦੀ ਜੋੜੀ ਨਹੀਂ ਰਲਾਉਣੀ, ਮੈਂ ਪੁੱਤ ਦੀ ਜੋੜੀ ਰਲਾਉਣੀ ਆ।
ਉਹ ਨਹੀਂ,
ਮੈਨੂੰ ਪੁੱਤ ਚਾਹੀਦਾ। ਪੁੱਤਾਂ ਨੇ ਤੇ ਅੱਗੇ ਜਾ ਕੇ ਪੁੱਛਣਾ, ਧੀਆਂ ਤੇ ਵਿਆਹੁਣੀਆਂ ਤੇ ਆਪਣੇ ਘਰ ਤੁਰ ਜਾਣੀਆਂ ਹੈਂ। ਤੇ ਪੁੱਤ ਦੋ ਹੋਣਗੇ ਤੇ ਵੰਡ ਵਰਤ ਕੇ ਮੈਨੂੰ ਪੁੱਛ ਲੈਣਗੇ, ਇੱਕ ਘਰ 'ਚ ਰਹਿਣਗੇ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਊਗੀ।
ਛੱਡ ਖੜਾ, ਮੈਂ ਤਾਂ ਇਹੋ ਹੀ ਕਹਿੰਦੀ ਆ, ਪਰਮਾਤਮਾ ਧੀ ਦੀ ਜੋੜੀ ਲਾ, ਧੀਆਂ ਪੁੱਤਰ ਕੋਈ ਨਹੀਂ ਪੁੱਛਦਾ। ਮੈਂ ਤੈਨੂੰ ਦੱਸਾਂ, ਜੋ ਧੀਆਂ ਦੁੱਖ ਵੰਡਾਉਂਦੀਆਂ ਨਾ, ਤੇ ਪੁੱਤ ਨਹੀਂ ਵੰਡਾਉਂਦੇ।
ਨਹੀਂ ਮੰਮੀ।
ਧੀ ਦੀਆਂ ਜੋੜੀਆਂ ਰੱਬ ਰਲਾਵੇ ਘਰ ਘਰ ਦੇ ਵਿੱਚ, ਮੈਂ ਤਾਂ ਇਹੋ ਹੀ ਕਵਾਂਗੀ।
ਨਹੀਂ ਮੰਮੀ, ਮੈਂ ਤੇ ਪੁੱਤ ਦੀ ਜੋੜੀ ਰਲਾਉਣੀ ਆ।
ਨਹੀਂ ਨਹੀਂ,
ਮੈਂ ਤਾਂ ਵਾਹਿਗੁਰੂ ਇਹ ਅਰਦਾਸ ਕਰਦੀ, ਮਹਾਰਾਜ ਮੈਨੂੰ ਇੱਕ ਹੋਰ ਪੁੱਤ ਦੇ ਦੇ।
ਮੇਰੇ ਬੱਚੇ ਲਾਲੂ, ਮੇਰੇ ਲੱਲੂ।
ਮੰਮੀ।
ਹਾਂ ਬੇਟਾ।
ਇੰਨਾ ਪਿਆਰ ਕਰਦੇ, ਮੈਨੂੰ ਨਾ ਭੁੱਖ ਜਿਹੀ ਲੱਗੀ ਆ।
ਭੁੱਖ?
ਮੈਨੂੰ ਬਿਸਕਿਟ ਖਾਣਾ।
ਬਿਸਕੁਟ ਖਾਣੇ ਆ? ਤੇ ਜਾ ਬੇਟਾ, ਅੰਦਰ ਪਏ ਬਿਸਕੁਟ, ਲੈ ਪੈਕਟ ਇੱਕ ਤੂੰ ਤੇ ਖਾ ਲੈ ਮੇਰਾ ਬੱਚਾ। ਜਾ ਮੇਰਾ ਬੱਚਾ, ਲੈ ਕੇ ਆ। ਤੁਸੀਂ ਵੀ ਖਾਣੇ ਪੁੱਤ, ਖਾਣੇ ਬਿਸਕੁਟ? ਵੀਰ ਲੈ ਕੇ ਆਉਂਦਾ ਨਾ, ਖਾ ਲੈ। ਸਾਹਿਲ ਲੈ ਕੇ ਆਉਂਦਾ ਨਾ ਪੁੱਤ, ਫਿਰ ਤੂੰ ਵੀ ਖਾਵੀਂ, ਦੋਵੇਂ ਰਲ ਕੇ ਖਾਇਓ।
ਮੰਮੀ।
ਬੱਚਾ ਆ ਗਿਆ। ਹਾਂ ਬੇਟੇ।
ਮੰਮੀ।
ਖਾਓ।
ਮੈਂ ਉਦੋਂ ਤੱਕ ਨਹੀਂ ਖਾਊਂਗਾ ਜਦੋਂ ਤੱਕ ਮੇਰੀ ਮੰਮੀ ਨਹੀਂ ਖਾਵੇਗੀ।
ਹਾਂ, ਤੂੰ ਬੱਚਾ ਨਹੀਂ, ਮੈਂ ਤਾਂ ਬੱਚਾ ਬੜਾ ਬੀਬਾ, ਮੈਂ ਤਾਂ ਜਾਨ ਦਿੰਦੀ ਆਪਣੇ ਬੱਚਿਆਂ ਤੇ। ਓਏ ਹੋਏ, ਆ ਦੀਦੀ ਨੂੰ ਵੀ ਦੇ ਆਪਣੀ ਨੂੰ। ਮੇਰਾ ਬੱਚਾ ਹੈ ਨੀ ਬੰਦੀ ਲਾਡੋ ਮੇਰੀ, ਓਏ ਹੋਏ, ਇਹ ਤੇ ਮੇਰੀ ਜਾਨ ਹੈ ਤੇ। ਓਏ, ਹੋਰ ਲੈਣਾ ਪੁੱਤ? ਨਹੀਂ ਬੱਚਾ, ਖਾ, ਭੁੱਖ ਲੱਗੀ ਮੇਰੇ ਬੱਚੇ ਨੂੰ, ਖਾਓ।
ਸਾਹਿਲ, ਤੂੰ ਪਹਿਲਾਂ ਮੰਮਾ ਨੂੰ ਕਿਉਂ ਖਵਾਨਾ, ਆਪ ਕਿਉਂ ਨਹੀਂ ਖਾਣਾ?
ਮੈਨੂੰ ਉਦੋਂ ਤੱਕ ਨਹੀਂ ਚੀਜ਼ ਚੰਗੀ ਲੱਗਦੀ ਜਦੋਂ ਤੱਕ ਮੇਰੀ ਮਾਂ ਨਹੀਂ ਖਾਂਦੀ।
ਮੇਰੇ ਲਾਡੋ।
ਜਦੋਂ ਮੈਂ ਸਕੂਲੋਂ ਚੋਂ ਵੀ ਆਂਦਾ, ਜਦੋਂ ਮੇਰੀ ਮੰਮੀ ਨਹੀਂ ਦਿਖਦੀ, ਮੈਨੂੰ ਕੁਛ ਵੀ ਨਹੀਂ ਅੱਛਾ ਲੱਗਦਾ।
ਸਾਹਿਲ, ਤੂੰ ਵੱਡਾ ਹੋ ਜਾਏਗਾ, ਨਾਲ ਵਿਆਹ ਹੋ ਜਾਊਗਾ, ਉਦੋਂ ਵੀ ਖਾਏਗਾ?
ਓ ਭੈਣੇ, ਜਦੋਂ ਮੈਂ ਬੁੱਢਾ ਵੀ ਹੋ ਜਾਊਂਗਾ, ਉਦੋਂ ਤੱਕ ਨਹੀਂ ਮੈਂ ਮਾਂ ਨੂੰ ਛੱਡੂੰਗਾ।
ਅੱਛਾ, ਦੇਖਦੀ ਹਾਂ।
ਮੇਰਾ ਪੁੱਤ ਜੀਂਦਾ ਰਹੇ, ਵੱਡੀਆਂ ਉਮਰਾਂ ਮੇਰੇ ਪੁੱਤ ਦੀਆਂ। ਮੈਂ ਵੀ ਤੇਰੇ ਬਿਨਾਂ ਨਹੀਂ ਜੀ ਸਕਦੀ ਪੁੱਤ, ਮੈਂ ਤੇਰੇ ਨਾਲ ਹੀ ਰਹਿਣਾ ਹੈ।
ਉਧਰ ਵੇਖੋ, ਸਵੇਰੇ ਸਵੇਰੇ ਇਹਨੇ ਰੋਣਾ ਪਾਇਆ ਵਾ, ਉੱਪਰ ਜੋਬ ਤੇ ਜਾਣਾ ਵਾ ਤੇ ਉੱਪਰ ਮੂਡ ਖਰਾਬ ਕਰਦੀ ਪਈ ਆ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਇਹਦੇ ਨਾਲ ਤੇ ਮੈਂ ਗੱਲ ਕਰਦਾ ਵਾਂ। ਮਾਤਾ ਉੱਠ, ਉਹ ਤੈਨੂੰ ਸੁਣਦਾ ਨਹੀਂ ਪਿਆ? ਉੱਠ, ਜਾ ਕੇ ਨਾ ਬਾਹਰ ਬਹਿਆ ਕਰ। ਆ ਕੀ ਤੂੰ ਸਵੇਰੇ ਸਵੇਰੇ ਰੋਣਾ ਧੋਣਾ ਸ਼ੁਰੂ ਕਰ ਦਿੰਨੀ ਆ? ਘਰ ਦੇ ਵਿੱਚ ਨਾ ਕਲੈਣ ਪੂਣਾ ਖਿਲਾਰਦੀ ਰਹਿੰਦੀ ਆ।
ਪੁੱਤ, ਤੂੰ ਉਹੀ ਹੈ ਨਾ ਜਿਹੜਾ ਮੈਨੂੰ ਚੀਜ਼ ਦੇਣ ਤੋਂ ਬਿਨਾਂ ਖਾਂਦਾ ਨਹੀਂ ਸਾਂ, ਮੇਰੇ ਬਿਨਾਂ ਸੌਂਦਾ ਨਹੀਂ ਸਾਂ, ਮੈਨੂੰ ਵੇਖਣ ਤੋਂ ਬਿਨਾਂ ਰਹਿ ਨਹੀਂ ਸਕਦਾ ਤੂੰ। ਅੱਜ ਤੂੰ ਉਹੋ ਜਿਹੀਆਂ ਗੱਲਾਂ ਕਰਦਾ ਪਿਆ।
ਉਹ ਹਾਂ ਹਾਂ, ਉਹੀ ਆ ਮੈਂ। ਹੁਣ ਤੂੰ ਕੀ ਚਾਹੁੰਦੀ ਆ, ਤੇਰੇ ਪੱਲੂ ਨਾ ਬੰਨ੍ਹਿਆ ਰਵਾਂ ਮੈਂ? ਮੇਰੀ ਗੱਲ ਸੁਣ ਲੈ, ਜਦੋਂ ਆਪਾਂ ਇੱਥੇ ਬੈਠੇ ਹੋਣੇ ਨਾ, ਉਹ ਬਾਹਰ ਬਹਿਆ ਕਰ, ਮੱਥੇ ਨਾ ਲੱਗਿਆ ਕਰ ਸਾਡੇ। ਆ ਜਿਵੇਂ ਤੂੰ ਰੋਨੀ ਆ, ਤੈਨੂੰ ਆਪਾਂ ਵੇਖਾਂਗੇ। ਉਸ ਦੋਨਾਂ ਨੇ ਆਪਾਂ ਜੋਬ ਤੇ ਜਾਣਾ ਹੁੰਦਾ ਵਾ, ਸਾਡਾ ਦਿਨ ਵਧੀਆ ਜਾਊਗਾ? ਕਲੈਣ ਪੂਣਾ ਹੀ ਖਿਲਾਰਦੀ ਰਹਿੰਦੀ ਮਾਤਾ ਤੂੰ।
ਆ ਮੇਰੇ ਸਾਹਮਣੇ ਨਾ ਆ ਰੋ ਕੇ ਨਾ ਸੱਚੀ ਨਾ ਬਣਿਆ ਕਰ, ਚੱਲ ਬਾਹਰ ਜਾ ਕੇ ਬਹਿ ਉੱਥੇ।
ਪੁੱਤ, ਤੈਨੂੰ ਕੀ ਹੋ ਗਿਆ ਆ? ਤੂੰ ਇੰਨਾ ਮੇਰੇ ਨਾਲ ਕਰਦਾ, ਅੱਜ ਤੈਨੂੰ ਕੀ ਹੋ ਗਿਆ ਆ? ਪੁੱਤ ਮੇਰਿਆ, ਮੈਂ ਤੇਰੀ ਮਾਂ ਆ ਪੁੱਤ ਵੇ, ਇਤਨਾ ਨਾ ਕਰ।
ਓ ਮਾਤਾ, ਕੀ ਆ ਰੋਣ ਧੋਣ ਆ? ਮੈਨੂੰ ਨਾ ਖਿੱਝ ਚੜਦੀ ਤੇਰੇ ਰੋਣ ਧੋਣ ਤੋਂ। ਸਾਰਾ ਦਿਨ ਖਰਾਬ ਕਰਕੇ ਰੱਖਤਾ ਤੂੰ। ਮੱਥੇ ਨਾ ਲੱਗਿਆ ਕਰ ਮੇਰੇ।
ਹਾਏ ਰੱਬਾ। ਸਾਹਿਲ, ਤੂੰ ਹੀ ਤੇ ਮੇਰਾ ਲਾਡਲਾ ਪੁੱਤ ਸਾ, ਤੇਰੇ ਬਿਨਾਂ ਤਾਂ ਮੈਂ ਇੱਕ ਮਿੰਟ ਵੀ ਨਹੀਂ ਰਹਿੰਦੀ, ਨਾ ਤੂੰ ਮੇਰੇ ਬਿਨਾਂ ਰਹਿਣਾ। ਅੱਜ ਮੈਨੂੰ ਕਿੰਨੀਆਂ ਗੱਲਾਂ ਕਹਿ ਗਿਆ ਵਾ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦੀਆਂ।
ਇਹੋ ਤਸੱਲੀ ਜੇ ਤੁਸੀਂ 4 ਦਿਨ ਪਹਿਲਾਂ ਕੀਤੀ ਹੁੰਦੀ ਨਾ ਤੇ ਸੁੱਖ ਹੋਣਾ ਸੀ।
ਉਹ ਤੂੰ ਨਾ ਮਾਤਾ ਦੀਆਂ ਗੱਲਾਂ ਨੂੰ ਬਹੁਤਾ ਦਿਮਾਗ 'ਤੇ ਨਾ ਲਿਆ ਕਰ। ਤੈਨੂੰ ਪਤਾ ਵਾ ਮਹੀਨਾ ਹੋਣ ਨੂੰ ਕਿੰਨੇ ਕੁ ਦਿਨ ਰਹਿ ਗਿਆ ਕਿਤੇ, ਫੇਰ ਆਪੇ ਬੁੜੀ ਨੇ ਚੱਲ ਜਾਣਾ ਵਾ।
ਉਹ ਤੇ ਠੀਕ ਆ, ਥੋੜਾ ਚਿਰ ਹੁਣ ਮੈਂ ਸਾਂਭ ਲੂੰਗੀ ਔਖੇ ਸੌਖੇ। ਬਾਕੀ ਤੁਸੀਂ ਉਹ ਗੱਲ ਕੀਤੀ ਜੇ?
ਕਿਹੜੀ ਗੱਲ?
ਉਹੀ ਜਿਹੜੀ ਲੱਖਾਂ ਦੀ ਕਰੋੜਾਂ ਦੀ ਜਾਇਦਾਦ ਆ।
ਉਹ ਤੂੰ ਟੈਨਸ਼ਨ ਨਾ ਲੈ, ਜਦੋਂ ਸਹੀ ਮੌਕਾ ਆਊਗਾ ਨਾ, ਮੈਂ ਉਹ ਗੱਲ ਆਪੇ ਕਰ ਲੈਣੀ ਮਾਤਾ ਨਾਲ।
ਕਿਉਂਕਿ ਹਿੱਸੇ ਤੇ ਹੋਣੇ ਦੋ ਹੀ, ਇੱਕ ਉਹਨਾਂ ਦਾ ਤੇ ਇੱਕ ਆਪਣਾ।
ਕੋਈ ਨਹੀਂ, ਸਹੀ ਟਾਈਮ ਆਉਣ ਤੇ ਨਾ ਮੈਂ ਉਹ ਵੀ ਗੱਲ ਕਰ ਲੂੰਗਾ। ਚੱਲ ਹੁਣ ਆਪਾਂ ਜੌਬ ਤੇ ਚੱਲੀਏ, ਲੇਟ ਹੋਣੇ ਆਪਾਂ।
ਚਲੋ।
ਮੰਮੀ, ਇੱਕ ਗੱਲ ਕਰਨੀ ਸੀ ਯਾਰ ਤੁਹਾਡੇ ਨਾਲ ਮੈਂ।
ਦੱਸੋ।
ਤੁਹਾਨੂੰ ਨਹੀਂ ਲੱਗਦਾ ਕਿ ਭਾਬੀ ਕੋਈ ਗੱਲ ਛੁਪਾਉਂਦੇ ਪਏ ਸਾਡੇ ਤੋਂ?
ਗੱਲ ਛੁਪਾਉਂਦੇ ਪਏ?
ਹਾਂ, 2-3 ਦਿਨ ਹੋ ਗਏ ਮੈਂ ਉਹਨਾਂ ਨੂੰ ਵੇਖਦੀ ਪਈ ਆ, ਉਹ ਚੁੱਪ ਚੁੱਪ ਰਹਿ ਰਹੇ ਆ, ਪਤਾ ਨਹੀਂ ਕਿੱਥੇ ਖੋਏ ਰਹਿੰਦੇ ਆ, ਨਾ ਚੰਗੀ ਤਰ੍ਹਾਂ ਗੱਲ ਕਰਦੇ। ਪਰਸੋਂ ਮੈਂ ਉਹਨਾਂ ਨੂੰ ਸਗੋਂ ਬਾਜ਼ਾਰ ਵੀ ਲੈ ਕੇ ਗਈ ਆ ਕਿ ਚਲੋ ਆਓ ਘੁੰਮ ਫਿਰ ਕੇ ਆਈਏ, ਮੈਂ ਕਿਹਾ ਇਹਨਾਂ ਦਾ ਮੂਡ ਚੇਂਜ ਹੋਵੇ, ਪਰ ਨਹੀਂ ਮੰਮੀ, ਉਹਨਾਂ ਦਾ ਮੂਡ ਉਵੇਂ ਦਾ ਉਵੇਂ ਦਾ ਹੀ ਆ। ਕਿਤੇ ਵੀਰੇ ਨੇ ਨਾ ਕੋਈ ਗੱਲ ਕੀਤੀ?
ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ, ਨਾ ਵੀਰੇ ਨੇ ਕੀਤੀ, ਨਾ ਤੇਰੀ ਭਾਬੀ ਨੇ ਕੀਤੀ ਹੈ।
ਤੇ ਗੱਲ ਤਾਂ ਮੇਰੀ ਭਾਬੀ ਅੱਗੇ ਮੇਰੇ ਨਾਲ ਸਾਰੀ ਗੱਲ ਕਰ ਲੈਂਦੇ ਆ, ਕੋਈ ਵੀ ਗੱਲ ਹੁੰਦੀ ਤੇ ਮੇਰੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰਦੇ ਆ। ਪਤਾ ਨਹੀਂ ਇਸ ਵਾਰ ਉਹਨਾਂ ਨੂੰ ਕੀ ਹੋ ਗਿਆ ਵਾ ਕਿ ਨਾ ਕੋਈ ਮੇਰੇ ਨਾਲ ਗੱਲ ਸ਼ੇਅਰ ਕਰਦੇ ਪਏ, ਨਾ ਕੋਈ ਦੱਸਦੇ ਪਏ। ਜੇ ਮੈਂ ਪੁੱਛਿਆ ਵੀਰੇ ਨੇ ਕੁਛ ਕਿਹਾ, ਤੇ ਅੱਗੋਂ ਕਹਿੰਦੇ ਨਹੀਂ, ਸਿਰ ਹੀ ਹਿਲਾਉਂਦੇ ਪਏ ਆ।
ਪਤਾ ਨਹੀਂ ਭਾਬੀ ਨੂੰ ਕੀ ਹੋ ਗਿਆ ਵਾ। ਉਹਨਾਂ ਨੂੰ ਵੇਖ ਵੇਖ ਕੇ ਨਾ ਮੇਰਾ ਆਪਣਾ ਮੂਡ ਆਫ ਹੋ ਜਾਂਦਾ ਵਾ। ਨਾ ਉਹ ਚੰਗੀ ਤਰ੍ਹਾਂ ਗੱਲ ਕਰਦੇ ਪਏ ਨਾ ਕੁਛ। ਤੁਸੀਂ ਐਵੇਂ ਕਰੋ, ਤੁਸੀਂ ਨਾ ਇੱਕ ਵਾਰੀ ਵੀਰੇ ਨਾਲ ਪੁੱਛੋ ਕਿ ਵੀਰੇ ਨਾਲ ਤਾਂ ਨਹੀਂ ਕੋਈ ਗੱਲ ਹੋਈ।
ਚੱਲ ਤੂੰ ਫਿਕਰ ਨਾ ਕਰ, ਮੈਂ ਪੁੱਛਣੀ ਤੇਰੇ ਵੀਰੇ ਨੂੰ।
ਜੀ। ਹਾਂ, ਪੁੱਛੋ ਕਿ ਵੀਰੇ ਨੇ ਤਾਂ ਨਹੀਂ ਕੁਛ ਕਿਹਾ।
ਹਾਂ ਮੈਂ
ਇਹ ਨਾ ਹੋਵੇ ਵੀਰੇ ਨੇ ਕੁਛ ਕਿਹਾ ਹੋਵੇ ਤੇ ਭਾਬੀ ਸਾਨੂੰ ਦੱਸਦੀ ਨਾ ਹੋਵੇ ਡਰਦੀ। ਤੁਸੀਂ ਵੀਰੇ ਨੂੰ ਪੁੱਛੋ, ਜੇ ਵੀਰੇ ਨੇ ਕਿਹਾ ਨਾ ਤੇ ਵੀਰੇ ਦੀ ਪੂਰੀ ਕਲਾਸ ਲਾਉਣੀ ਹੈ, ਕਿਉਂ ਕਿਹਾ ਭਾਬੀ ਨੂੰ ਕੁਛ। ਠੀਕ ਹੈ, ਜਾਓ ਪੁੱਛ ਕੇ ਆਓ ਮੰਮਾ।
ਠੀਕ ਹੈ ਪੁੱਤ, ਠੀਕ ਹੈ, ਫਿਕਰ ਨਾ ਕਰ ਤੂੰ।
ਜਾਓ, ਅੰਦਰ ਕਮਰੇ 'ਚ ਹੀ ਹੈ ਵੀਰਾ, ਭਾਬੀ ਨੀਚੇ ਰਸੋਈ 'ਚ ਹੈਗੀ, ਜਾਓ।
ਅੱਛਾ, ਹੋ ਕੇ ਆਨੀ ਮੈਂ।
ਪਤਾ ਨਹੀਂ ਕੀ ਗੱਲ ਹੋ ਗਈ ਰੱਬਾ। ਮੈਂ ਤਾਂ ਕਹਿੰਦੀ ਕੋਈ ਗੱਲ ਨਾ ਹੋਵੇ ਇਹਨਾਂ ਦੋਵਾਂ 'ਚ, ਇਹਨਾਂ ਦਾ ਪਿਆਰ ਨਾ ਐਵੇਂ ਬਣਿਆ ਰਵੇ।
ਵੀ ਗੋਲਡੀ ਪੁੱਤ, ਤੇਰੀ ਕੋਈ ਗੱਲ ਹੋਈ ਹੈ ਕਿਰਨ ਨਾਲ?
ਹਾਂਜੀ। ਕਿਹਦੇ ਨਾਲ? ਹੈਂ?
ਤੇਰੀ ਕੋਈ ਗੱਲ ਹੋਈ ਕਿਰਨ ਨਾਲ?
ਮੇਰੀ ਕਿਰਨ ਨਾਲ ਕੀ ਗੱਲ ਹੋਣੀ?
ਕੋਈ ਕਿਹਾ ਹੀ ਉਹਨੂੰ ਕੁਛ?
ਆਹੋ, ਮੈਂ ਕਿਹਾ ਸੀਗਾ, ਮੈਂ ਕਿਹਾ ਮੈਂ ਜਾਣਾ ਵਾ, ਛੇਤੀ ਛੇਤੀ ਰੋਟੀ ਪਾਣੀ ਕਰਦੇ ਬਸ, ਹੋਰ ਤੇ ਨਹੀਂ ਕੁਛ ਕਿਹਾ।
ਮੈਂ ਇਹ ਗੱਲ ਨਹੀਂ ਕਹਿੰਦੀ ਪਈ, ਰਿੰਪੀ ਨੇ ਮੈਨੂੰ ਕਿਹਾ, ਕਹਿੰਦੀ ਭਾਬੀ 2-3 ਦਿਨ ਹੋ ਗਏ ਬੁਝੀ ਬੁਝੀ ਰਹਿੰਦੀ ਹੈ, ਮੇਰੇ ਨਾਲ ਕੋਈ ਗੱਲ ਨਹੀਂ ਕਰਦੀ, ਨਾ ਹੱਸਦੀ ਹੈ ਖੇਡਦੀ।
ਹੂੰ।
ਮੈਂ ਕਿਹਾ ਆ ਬਾਜ਼ਾਰ ਚੱਲੀਏ, ਸ਼ਾਪਿੰਗ ਕਰ ਆਈਏ। ਕਹਿੰਦੇ ਮੈਂ ਨਹੀਂ ਜਾਣਾ। ਤੇ ਮੈਂ ਕਿਹਾ ਸ਼ਾਇਦ ਤੇਰੇ ਨਾਲ ਕੋਈ ਗੱਲ ਹੋਈ ਹੋਵੇ ਉਹਦੀ।
ਪਰ ਮੈਂ ਨਹੀਂ ਕਿਰਨ ਨੂੰ ਕੋਈ ਗੱਲ ਕੀਤੀ ਤੇ ਨਾ ਹੀ ਕਿਰਨ ਨੇ ਮੇਰੇ ਨਾਲ ਕੋਈ ਗੱਲ ਕੀਤੀ ਆ।
ਤੇ ਪੁੱਤ ਉਦਾਸ ਕਿਉਂ ਐ ਇੰਨੀ, ਬੋਲਦੀ ਕਿਉਂ ਨਹੀਂ ਪਈ?
ਵੈਸੇ ਹੀ ਹੋ ਸਕਦਾ ਕਿ ਕਿਸੇ ਵੇਲੇ ਬੰਦੇ ਦਾ ਹਨਾ ਮੂਡ ਆਫ ਹੁੰਦਾ ਵਾ। ਵੈਸੇ ਇਸ ਤਰ੍ਹਾਂ ਸਾਡੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਤੇ ਪੁੱਤ ਧਿਆਨ ਰੱਖੀ, ਉਦਾਸ ਨਾ ਹੋਣ ਦੇਈਂ ਉਹਨੂੰ।
ਪਤਾ ਨਹੀਂ, ਵੈਸੇ ਮੇਰੇ ਨਾਲ ਤੇ ਹੁਣੇ ਇੱਥੋਂ ਗਈ ਆ, ਚੰਗੀ ਭਲੀ ਸੀਗੀ, ਪਰ ਪਤਾ ਨਹੀਂ ਤੁਹਾਨੂੰ ਕਿਉਂ ਇਸ ਤਰ੍ਹਾਂ ਮਹਿਸੂਸ ਹੋਇਆ ਵਾ।
ਰਿੰਪੀ ਨੇ ਮੈਨੂੰ ਦੱਸਿਆ ਤੇ ਮੈਂ ਕਿਹਾ ਮੈਂ ਤੇ ਪੁੱਛਣੀ, ਤੇਰੇ ਨਾਲ ਤੇ ਨਹੀਂ ਕੋਈ ਊਚ ਨੀਚ ਹੋਈ ਉਹਦੀ।
ਮੇਰੇ ਹਿਸਾਬ ਨਾਲ ਰਿੰਪੀ ਨੂੰ ਕੋਈ ਗਲਤਫਹਿਮੀ ਹੋਈ ਆ।
ਚੱਲ ਠੀਕ ਹੈ ਪੁੱਤ, ਰਾਜੀ ਖੁਸ਼ੀ ਰਹੋ, ਮੈਂ ਤੇ ਇਹੀ ਚਾਹੁੰਦੀ ਹਾਂ। ਮੈਂ ਤਾਂ ਤੁਹਾਨੂੰ ਹੱਸਦੇ ਖੇਡਦੇ ਦੇਖਣਾ ਚਾਹੁੰਦੀ ਹਾਂ ਬਸ।
ਕੋਈ ਇਹੋ ਜਿਹੀ ਮੰਮੀ ਗੱਲ ਨਹੀਂ, ਤੁਸੀਂ ਬੇਫਿਕਰ ਰਹੋ, ਕੁਛ ਇਹੋ ਜਿਹੀ ਗੱਲ ਨਹੀਂ ਆ, ਨਾ ਮੇਰੇ 'ਚ, ਨਾ ਮੇਰੀ ਕਿਰਨ ਨਾਲ ਕੋਈ ਹੋਈ ਆ, ਨਾ ਕਿਰਨ ਦੀ ਮੇਰੇ ਨਾਲ ਹੋਈ ਆ।
ਚੱਲ ਪੁੱਤ ਠੀਕ ਹੈ ਫਿਰ, ਮੇਰੇ ਦਿਮਾਗ ਤੋਂ ਬੋਝ ਲਹਿ ਗਏ।
ਹਾਏ ਰੱਬਾ, ਪਤਾ ਨਹੀਂ ਕੁਛ ਵੀ ਚੰਗਾ ਨਹੀਂ ਲੱਗਣ ਦਿਆ। ਕਿਹੋ ਕਿਹੋ ਜਿਹੇ ਥੋਟਸ ਆਉਂਦੇ ਆ। ਸਭ ਕੁਛ ਚੰਗਾ ਹੀ ਹੋਵੇ।
ਮੈਂ ਇਸ ਤਰ੍ਹਾਂ ਕਰਦੀ ਹਾਂ, ਮੰਮੀ ਨੂੰ ਇੱਕ ਵਾਰੀ ਫੋਨ ਹੀ ਕਰ ਲੈਂਦੀ। ਪਤਾ ਨਹੀਂ 2-3 ਦਿਨ ਹੋ ਗਏ ਆ, ਮੰਮੀ ਨੂੰ ਲੈ ਕੇ ਮੇਰੇ ਦਿਮਾਗ 'ਚ ਅਲੱਗ-ਅਲੱਗ ਜਿਹੇ ਖਿਆਲ ਆਉਂਦੇ ਆ। ਸਭ ਕੁਛ ਸਹੀ ਹੋਵੇ। ਮੈਂ ਕਰ ਹੀ ਲੈਂਦੀ ਫੋਨ। ਇੱਕ ਵਾਰੀ ਫੋਨ ਕਰਕੇ ਦਿਮਾਗ ਦੇ ਵਿੱਚੋਂ ਗੱਲ ਤੇ ਨਿਕਲ ਜੂਗੀ ਨਾ ਕਿ ਸਭ ਠੀਕ ਆ। ਫੋਨ ਨਹੀਂ ਚੁੱਕਣ ਦੇ। ਸਾਹਿਲ ਦਾ ਫੋਨ ਨਹੀਂ ਲੱਗਣ ਦਿਆ, ਮੰਮੀ ਦਾ ਵੀ ਫੋਨ ਨਹੀਂ ਲੱਗਣ ਦਿਆ। ਹੈਲੋ।
ਹਾਂਜੀ ਬੇਟਾ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਮੰਮੀ, ਤੁਸੀਂ ਠੀਕ ਜੇ ਨਾ?
ਆਹੋ ਪੁੱਤ, ਮੈਂ ਠੀਕ ਆ।
ਤੁਹਾਡੀ ਸਿਹਤ ਤੇ ਠੀਕ ਆ ਨਾ?
ਬਿਲਕੁਲ ਠੀਕ ਹੈ ਪੁੱਤ, ਮੇਰੀ ਸਿਹਤ ਠੀਕ ਹੈ। ਮੇਰੀ ਸਿਹਤ ਨੂੰ ਕੀ ਹੋਣਾ?
ਪਤਾ ਨਹੀਂ 2-3 ਦਿਨ ਹੋ ਗਏ ਆ, ਮੈਨੂੰ ਹੌਲ ਜਿਹੇ ਪਈ ਜਾਂਦੇ। ਮੈਨੂੰ ਐਂ ਲੱਗਣ ਦਿਆ ਸੀਗਾ ਤੁਸੀਂ ਠੀਕ ਨਹੀਂ ਹੈਗੇ, ਤੁਸੀਂ ਕਿਸੇ ਪ੍ਰੋਬਲਮ ਦੇ ਵਿੱਚ ਹੈਗੇ ਜੇ। ਮੈਂ ਇਸ ਕਰਕੇ ਤੁਹਾਨੂੰ ਫੋਨ ਕਰਕੇ ਪੁੱਛ ਲਿਆ ਕਿ ਸਭ ਕੁਝ ਠੀਕ ਤੇ ਹੈਗਾ ਨਾ? ਸਾਹਿਲ, ਭਾਬੀ, ਪੂਜਾ ਭਾਬੀ ਸਭ ਠੀਕ ਹੈਗੇ ਨਾ?
ਪੁੱਤ, ਤੂੰ ਟੈਨਸ਼ਨ ਨਾ ਲਿਆ ਕਰ, ਸਾਰੇ ਹੀ ਠੀਕ ਆ ਤੇ ਮੈਂ ਵੀ ਠੀਕ ਆ। ਐਵੇਂ ਨਾ ਤੂੰ ਮੇਰੇ ਬਾਰੇ ਸੋਚਦੀ ਰਿਹਾ ਕਰ ਵੀ ਮੰਮੀ ਤੂੰ ਕੀ ਹੈ, ਤੈਨੂੰ ਕੀ ਹੋਇਆ। ਮੈਨੂੰ ਕੁਛ ਨਹੀਂ ਹੋਇਆ, ਤੂੰ ਆਪਦੇ ਘਰ ਖੁਸ਼ ਰਹਿ।
ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ, ਤੁਹਾਨੂੰ ਥੋੜਾ ਜਿਹਾ ਵੀ ਕੁਛ ਹੋ ਜੇ ਨਾ ਤੇ ਮੈਨੂੰ ਕੁਛ ਹੋਣ ਲੱਗ ਪੈਂਦਾ ਵਾ। ਕਹਿੰਦੇ ਆ ਨਾ, ਜਿਹੜੀਆਂ ਧੀਆਂ ਹੁੰਦੀਆਂ ਵਾ ਉਹ ਮਾਂ ਦੀਆਂ ਆਂਦਰਾਂ ਹੁੰਦੀਆਂ। ਇਸ ਕਰਕੇ ਮੈਨੂੰ ਤੇ ਬੜਾ ਹੀ ਡਰ ਲੱਗਦਾ ਤੁਸੀਂ ਠੀਕ ਜੇ, ਤੁਸੀਂ ਸਹੀ ਰਹਿਣ ਦੇ ਜੇ। ਪਤਾ ਨਹੀਂ ਦਿਮਾਗ 'ਚ ਹੋਰ ਹੋਰ ਤਰ੍ਹਾਂ ਦੇ ਖਿਆਲ ਆਈ ਜਾਂਦੇ ਆ। ਬਸ ਮੈਂ ਇਸੇ ਕਰਕੇ ਤੁਹਾਨੂੰ ਫੋਨ ਕੀਤਾ ਸੀਗਾ। ਬਾਕੀ ਸਾਹਿਲ ਕਿੱਥੇ ਆ?
ਸਾਹਿਲ ਵੀ ਇੱਥੇ ਹੀ ਹੈ। ਤੂੰ ਆਪਣੇ ਦਿਮਾਗ 'ਚ ਕੋਈ ਏਦਾਂ ਦੀਆਂ ਗੱਲਾਂ ਨਾ ਕਢਾ। ਤੇਰੀ ਮਾਂ ਠੀਕ ਹੈ, ਤੈਨੂੰ ਟੈਨਸ਼ਨ ਲਾਉਣ ਦੀ ਕੋਈ ਲੋੜ ਨਹੀਂ ਹੈ ਪੁੱਤ, ਨਾ ਟੈਨਸ਼ਨ ਕਰਿਆ ਕਰ।
ਠੀਕ ਆ ਮੰਮੀ। ਸਾਹਿਲ ਦਾ ਫੋਨ ਨਹੀਂ ਲੱਗਣ ਦਿਆ, ਸੋਨਾ ਭਾਬੀ ਦਾ ਨਹੀਂ ਲੱਗਣ ਦਿਆ, ਤੇ ਮੇਰੀ ਗੱਲ ਤੇ ਕਰਾਓ ਸੋਨਾ ਭਾਬੀ ਦੇ ਨਾਲ।
ਕੋਈ ਨਹੀਂ, ਮੈਂ ਕਰਵਾ ਦਿੰਨੀ ਆ, ਕਹਿੰਨੀ ਆ ਮੈਂ ਉਹਨੂੰ ਫੋਨ ਕਰਨ ਨੂੰ ਕਰਦੀ ਹੈ, ਠੀਕ ਹੈ?
ਚਲੋ ਮੰਮੀ, ਤੁਸੀਂ ਆਪਣਾ ਧਿਆਨ ਰੱਖਣਾ।
ਹਾਂ ਪੁੱਤ, ਮੈਂ ਆਪਣਾ ਧਿਆਨ ਰੱਖੂ, ਤੂੰ ਨਾ ਟੈਨਸ਼ਨ ਲਾ, ਤੂੰ ਆਪਣਾ ਧਿਆਨ ਰੱਖ, ਠੀਕ ਹੈ ਨਾ?
ਠੀਕ ਆ ਮੰਮੀ।
ਓਕੇ ਓਕੇ ਪੁੱਤ, ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ। ਮੰਮੀ ਤੇ ਕਹਿੰਦੇ ਆ ਕਿ ਮੈਂ ਠੀਕ ਆ, ਪਰ ਪਤਾ ਨਹੀਂ ਮੇਰਾ ਮਨ ਕਿਉਂ ਨਹੀਂ ਆਵਾਜ਼ ਦਿੰਦਾ। ਮਨ ਦੇ ਉੱਤੇ ਬੜਾ ਹੀ ਬੋਝ ਜਿਹਾ ਵਾ, ਜਿਵੇਂ ਕੁਛ ਵੀ ਠੀਕ ਨਹੀਂ ਆ। ਜਾਂ ਮੈਂ ਇਸ ਤਰ੍ਹਾਂ ਕਰਦੀ ਹਾਂ ਕਿ ਮੰਮੀ ਵੱਲ ਹੋ ਆਵਾਂ। ਹੁਣ ਅੱਜ ਤੇ ਜਾਇਆ ਨਹੀਂ ਜਾਣਾ, 2-3 ਦਿਨ ਬਾਅਦ ਦੇਖਦੀ ਹਾਂ। ਮੰਮੀ ਨੂੰ ਵੇਖਾਂਗੀ ਨਾ, ਮੈਨੂੰ ਤਸੱਲੀ ਹੋ ਜੂਗੀ ਕਿ ਹਾਂ, ਮੇਰੀ ਮਾਂ ਠੀਕ ਆ।
ਮੇਰੀ ਗੱਲ ਸੁਣੋ ਵੱਡੇ ਦੀਦੀ, ਜਿਹੜੀ ਚੀਜ਼ ਤੁਹਾਡੀ ਆ ਨਾ, ਤੁਸੀਂ ਉਹ ਵਰਤੋ, ਮੇਰੀਆਂ ਚੀਜ਼ਾਂ ਕਾਹਤੋਂ ਵਰਤਣ ਦੇ ਜੇ?
ਕਿਹੜੀ ਤੇਰੀ ਚੀਜ਼ ਵਰਤੀ ਐ?
ਆ ਝਾੜੂ।
ਝਾੜੂ?
ਇਹ ਝਾੜੂ ਮੈਂ ਲਿਆਂਦਾ ਸੀ, ਮੇਰੀ ਕਮਾਈ ਦਾ ਝਾੜੂ ਹੀ ਏ।
ਆ ਤੂੰ ਲਿਆਂਦਾ ਸੀ, ਪਰ ਉਹਦਾ ਸਾਂਝਾ ਘਰ ਸੀ।
ਹੁਣ ਸਾਂਝਾ ਨਹੀਂ ਨਾ ਰਿਹਾ, ਹੁਣ ਵੱਖਰੇ ਵੱਖਰੇ ਆ ਆਪਾਂ, ਤੇ ਧਿਆਨ ਰੱਖੋ ਇਸ ਗੱਲ ਦਾ।
ਅੱਛਾ, ਕੋਈ ਗੱਲ ਨਹੀਂ, ਉਹਦਾ ਸਾਂਝੇ ਘਰ 'ਚ ਜਿਹੜੀ ਚੀਜ਼ ਆ ਗਈ ਆ ਗਈ। ਝਾੜੂ ਲੈਣ ਆ ਗਈ ਐ, ਕੰਮ ਕਰਨ ਦੇ ਮੈਨੂੰ, ਆਪ ਤੇ ਕੁਛ ਕਰਨਾ ਨਹੀਂ, ਟੋਰ ਨਾ ਤੁਰ ਪੈਣਾ ਸਵੇਰੇ।
ਸਾਡੀਆਂ ਚੀਜ਼ਾਂ ਚੁੱਕਣ ਦੀ ਆਦਤ ਪਈ ਤੁਹਾਨੂੰ ਤੇ ਬਸ।
ਓ ਆਪਾਂ ਕੋਈ ਨਹੀਂ ਚੁੱਕੀਆਂ, ਤੁਹਾਨੂੰ ਆਦਤ ਪਈ ਐ ਫਰੀ ਦੀਆਂ ਵਰਤਨ ਦੀਆਂ।
ਅਸੀਂ ਵੀ ਆਪਣੀ ਕਮਾਈ ਦਾ ਲਿਆਉਂਦੇ ਆ, ਫਰੀ ਦਾ ਨਹੀਂ ਆ ਕੋਈ।
ਆਈ ਵੱਡੀ ਇੱਥੇ।
ਹੁੰਦੀ ਆਪਣੇ ਆਪ ਚ।
ਓ ਆ ਚਾਦਰ ਕਿੱਥੇ ਲੈ ਕੇ ਚੱਲਨੀ ਐ?
ਆ ਵੀ ਮੈਂ ਲੈ ਕੇ ਆਈ ਸੀ।
ਤੂੰ ਲੈ ਕੇ ਆਈ ਸੀ? ਉਹ ਚੇਤਾ ਕਰ, ਆਪਾਂ ਅੱਧੇ ਅੱਧੇ ਪੈਸੇ ਪਾਏ ਸੀ।
50 ਰੁਪਏ ਪਾ ਕੇ ਤੇਰੀ ਨਹੀਂ ਹੋ ਗਈ।
50 ਰੁਪਏ? ਆ ਤੈਨੂੰ ਤਾਂ ਭੁੱਲਣ ਦੀ ਆਦਤ ਮੈਨੂੰ ਲੱਗਦਾ ਪੈ ਗਈ ਐ। ਬਹੁਤੀ ਗੱਲ ਹੈ ਨਾ, ਇਹਨੂੰ ਅੱਧੀ ਕਰ ਲੈ ਤੇ ਲੈ ਜਾ, ਵਿਛਾ ਲੈ ਜਿੱਥੇ ਵਿਛਾਣੀ।
ਮੈਂ ਤਾਂ ਪੂਰੀ ਲੈ ਕੇ ਜਾਊਂਗੀ, ਰੋਕ ਸਕਦੇ ਹੋ ਤਾਂ ਰੋਕ ਕੇ ਵਿਖਾ ਦਿਓ ਫਿਰ ਮੈਨੂੰ।
ਅੱਛਾ, ਇੱਧਰ ਆ, ਇੱਧਰ ਆ, ਫਿਰ ਮੇਰੀ ਗੱਲ ਸੁਣ। ਆ ਜਿਹੜੀ ਕੋਠੇ ਤੋਂ ਜੱਗ ਲੈ ਕੇ ਤੁਰੀ ਆਨੀ ਆ ਨਾ ਰੋਜ਼, ਆ ਮਸ਼ੀਨ ਗਰਮ ਪਾਣੀ ਵਾਸਤੇ ਪਾਣੀ ਦੇ ਦੋ, ਇਹ ਅਸੀਂ ਆਪਣੇ ਪੈਸਿਆਂ ਦੀ ਲਿਆਂਦੀ ਐ। ਤੇ ਅੱਜ ਤੋਂ ਬਾਅਦ ਨਾ ਜੱਗ ਲੈ ਕੇ ਥੱਲੇ ਨਾ ਆਈ, ਆਪਣੇ ਘਰ ਹੀ ਗੈਸ ਤੇ ਗਰਮ ਪਾਣੀ ਕਰੋ ਫਿਰ।
ਆ ਤਾਂ ਭਾਜੀ ਲੈ ਕੇ ਆਏ ਸੀ, ਤੁਸੀਂ ਆਪ ਨਹੀਂ ਖਰੀਦੀ।
ਹਾਂ ਤੇ ਭਾਜੀ ਲੈ ਕੇ ਆਏ ਸੀ ਤੇ ਫਿਰ ਇਹ ਭਾਜੀ ਦੀ ਕਮਾਈ ਦੀ ਆ ਨਾ, ਤੁਹਾਨੂੰ ਆਪਣੀ ਕਮਾਈ ਤੇ ਚੇਤੇ ਆ ਗਈ ਆ। ਹੁਣ ਜਾਓ ਆਪਣੇ ਬੰਦੇ ਨੂੰ ਕਹੋ ਨਾ ਕਿ ਮਸ਼ੀਨ ਲਿਆ ਕੇ ਦਵੇ। ਉਹ ਬੋਲ, ਹੁਣ ਜਵਾਬ ਕਿਉਂ ਨਹੀਂ ਆਣ ਡਿਆ? ਕਿਹੜਾ ਸੱਪ ਸੁੰਘ ਗਿਆ ਈ? ਜੇ ਤੇਰਾ ਬੰਦਾ ਤੇਰੇ ਵੱਲ ਦੀਆਂ ਗੱਲਾਂ ਕਰ ਸਕਦਾ ਨਾ, ਤੇ ਉਹ ਵੀ ਮੇਰਾ ਬੰਦਾ ਹੈ। ਉਹ ਮਸ਼ੀਨ ਉਹਨੇ ਲਿਆਂਦੀ ਆ ਤੇ ਉਹ ਮੇਰੀ ਆ। ਲੈ ਕੇ ਵਿਖਾ ਹਾਂ ਤੂੰ ਪਾਣੀ, ਲੈ ਜਾ ਆਪਣਾ ਝਾੜੂ।
ਮੈਂ ਵੀ ਨਾ ਤੁਹਾਡੇ ਤੋਂ ਹੀ ਸਿੱਖਿਆ ਆ, ਕਹਿੰਦੇ ਆ ਨਾ ਬੱਚੇ ਵੱਡਿਆਂ ਤੋਂ ਹੀ ਸਿੱਖਦੇ ਆ, ਤੁਹਾਡੇ ਤੋਂ ਹੀ ਸਿੱਖ ਕੇ ਕਰਦੀ ਪਈ ਆ ਮੈਂ ਵੀ।
ਉਹ ਵੱਡਿਆਂ ਤੋਂ ਕੋਈ ਨਹੀਂ ਸਿੱਖਦੇ, ਅੱਜ ਕੱਲ ਛੋਟੇ ਨਾ ਪਹਿਲੇ ਹੀ ਪੱਟੀਆਂ ਪੜ੍ਹੇ ਹੁੰਦੇ ਆ, ਪਤਾ ਨਹੀਂ ਕੀ ਕੀ ਪਿੱਛੋਂ ਪੜ੍ਹ ਕੇ ਆਂਦੇ ਆ।
ਤੁਹਾਡੇ ਕਹਿਣ ਦਾ ਕੀ ਮਤਲਬ ਮੇਰੀ ਮਾਂ ਨੇ ਸਿਖਾਇਆ ਵਾ? ਮੇਰੀ ਮਾਂ ਤੇ ਨਹੀਂ ਗੱਲ ਲੈ ਕੇ ਜਾਣੀ।
ਮੈਂ ਤੇਰੀ ਮਾਂ ਦਾ ਨਾਂ ਲਿਆ?
ਲਿਆ ਮੈਂ ਤੇਰੀ ਮਾਂ ਦਾ ਨਾਂ?
ਤੇ ਫਿਰ ਮਤਲਬ ਕੀ ਹੋਇਆ ਤੁਹਾਡੇ ਕਹਿਣ ਦਾ, ਪਿੱਛੋਂ ਸਿੱਖ ਕੇ ਆਈ ਆ?
ਪਿੱਛੋਂ ਮਤਲਬ ਆਪਣੇ ਦਿਮਾਗ ਨਾਲ ਜਿਹੜੀਆਂ ਤੂੰ ਚਲਾਕੀਆਂ ਵਰਤਦੀ ਐ।
ਜਿੱਦਾਂ ਮੈਂ ਹੀ ਇਕੱਲੀ ਚਲਾਕੀਆਂ ਵਰਤਦੀ, ਤੁਸੀਂ ਤਾਂ ਬੜੇ ਸੱਚੇ ਸੁੱਚੇ ਜੇ ਨਾ।
ਤੇ ਹੋਰ ਕੀ ਐ, ਹੁਣ ਇਸ ਘਰ 'ਚ ਨਾ ਬਹੁਤ ਹੋਰ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਆਪਣੀਆਂ ਆਪਣੀਆਂ ਨੇ।
ਕੋਈ ਨਹੀਂ, ਫਿਰ ਉਹ ਵੀ ਵੱਖਰੀਆਂ ਵੱਖਰੀਆਂ ਕਰ ਲਓ, ਅਸੀਂ ਆਪਣਾ ਵਰਤਾਂਗੇ ਤੇ ਤੁਸੀਂ ਆਪਣਾ ਵਰਤੋ।
ਅਸੀਂ ਤਾਂ ਪਹਿਲੇ ਹੀ ਆਪਣਾ ਵਰਤਦੇ ਪਏ ਆ।
ਹਾਂ, ਤਾਈਓ ਫਿਰ ਮੇਰੀ ਕਮਾਈ ਦਾ ਝਾੜੂ ਚੁੱਕ ਕੇ ਲਾ ਰਹੀ ਨਾ।
ਹਾਂ, ਉਹ ਇੱਕ ਝਾੜੂ ਪੌੜੀਆਂ 'ਚ ਪਿਆ ਸੀ ਤੇ ਮੈਂ ਮਾੜਾ ਜਿਹਾ ਲਾ ਲਿਆ ਤੇ ਫਟਾਫਟ ਕਿਵੇਂ ਭੱਜੀ ਆਈ ਐ, ਇਹ ਮੇਰੀ ਕਮਾਈ ਦਾ ਝਾੜੂ ਹੈਗਾ, ਲੈ ਜਾ ਆਪਣਾ ਝਾੜੂ।
ਲੈ ਜਾਂਗੀ, ਹੁਣ ਅੱਗੇ ਤੋਂ ਧਿਆਨ ਰੱਖਿਓ ਫਿਰ।
ਤੇ ਤੂੰ ਵੀ ਧਿਆਨ ਰੱਖੀ ਫਿਰ ਅੱਗੇ ਤੋਂ।
ਚੰਗਾ।
ਆ ਗੱਲ ਸੁਣਨੀ ਛੋਟੀਏ, ਆ ਨਾਲੇ ਜਿਹੜੀ ਹਰ ਗੱਲ 'ਚ ਤੂੰ ਕਮਾਈ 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 ਕਰਦੀ ਰਹਿੰਦੀ ਹੈ ਨਾ, ਆ ਤੇਰਾ ਘਰ ਵਾਲਾ ਨਾ ਵਿਹਲਾ ਹੀ ਬਹਿੰਦਾ ਸੀ, ਆ ਤੇ ਤੂੰ ਆਈ ਆ ਤੇ ਆਪਣੇ ਨਾਲ ਕਿਤੇ ਨੌਕਰੀ ਛੋਟੀ ਮੋਟੀ ਲਵਾ ਦਿੱਤੀ ਆ। ਆ ਸਾਡੀ ਕਮਾਈ ਤੇ ਹੀ ਪਹਿਲੇ ਖਾਂਦਾ ਪੀਂਦਾ ਐਸ਼ ਕਰਦਾ ਸੀ।
ਹੁਣ ਕਰਦਾ ਤੇ ਪਿਆ ਨਾ, ਵਿਹਲਾ ਤਾਂ ਨਹੀਂ ਆ ਨਾ।
ਤੇ ਸਾਨੂੰ ਕਿਹੜਾ ਲਿਆ ਕੇ ਦਿੱਤਾ ਏ, ਆਪਣੇ ਜੋਗਾ ਹੀ ਕਰਦਾ ਏ।
ਹਾਂ, ਜਿੰਨਾ ਕੁ ਤੁਸੀਂ ਸਾਡਾ ਕਰਦੇ ਓਨਾ ਕੁ ਉਹ ਕਰ ਦਿੰਦਾ।
ਆ ਚੱਲ ਨੀ ਚੱਲ, ਵੇਲੀਆਂ ਮਾਰਨ ਨੂੰ ਹੈਗੀ ਓ।
ਮੇਰੇ ਨਾਲ ਜ਼ਬਾਨ ਲੜਾਉਣ ਦੀ ਲੋੜ ਨਹੀਂ ਅੱਗੇ ਤੋਂ।
ਹਾਂ, ਤੇਰੇ ਨਾਲ ਜ਼ਬਾਨ ਦਾ ਮੁਕਾਬਲਾ ਹੋ ਵੀ ਕਿੱਥੇ ਸਕਦਾ, ਐਡੀ ਗਿੱਠ ਲੰਬੀ ਤੇ ਜ਼ਬਾਨ ਲੈ ਕੇ ਆਈ ਆ ਤੂੰ ਨਾਲ।
ਤੁਹਾਡੀ ਤਾਂ ਜਿੱਦਾਂ ਹੈ ਹੀ ਨਹੀਂ, ਤੁਹਾਡੀ ਤਾਂ ਫੁੱਲ ਵਸਦੇ ਆ। ਕਮਾਈਆਂ ਦੀ ਗੱਲ ਕਰਦੇ ਤੇ ਪਹਿਲਾਂ ਕਮਾਈਆਂ ਲਿਆ ਕੇ ਵੱਡੇ ਭਰਾ ਦੇ ਹੱਥ ਤੇ ਹੀ ਰੱਖਦਾ ਸੀ ਉਹ।
ਨੀ ਕਿਹੜੀਆਂ ਕਮਾਈਆਂ ਤੇ ਕਿਹੜੇ ਵੱਡੇ ਭਰਾ ਦੇ ਹੱਥ ਤੇ ਰੱਖਦਾ ਸੀ? ਆ ਤੈਨੂੰ ਸੁਣਿਆ ਨੀ ਇੱਕ ਵਾਰੀ? ਉਹ ਅੱਜ ਤੱਕ ਤੇ ਵਿਹਲਾ ਬੈਠਾ ਹੁੰਦਾ ਸੀ, ਧੇਲੀ ਤੇ ਕਦੀ ਉਹਦੀ ਜੇਬ 'ਚ ਹੁੰਦੀ ਨਹੀਂ ਸੀ, ਸਗੋਂ ਵੱਡਾ ਭਰਾ ਹੀ ਉਹਨੂੰ ਦਿੰਦਾ ਰਿਹਾ ਏ ਜਿਹੜੀਆਂ ਉਹਨੇ ਐਸ਼ ਪ੍ਰਸਤੀਆਂ ਕਰਨੀਆਂ ਹੁੰਦੀਆਂ ਸੀ। ਆਈ ਵੱਡੀ ਇੱਥੇ ਅੱਜ ਗੱਲਾਂ ਕਰਦੀ ਐ। ਜਾ ਲੈ ਜਾ ਆਪਣੀ ਚਾਦਰ ਵੀ। ਨਾ ਕਿੰਨੀ ਚਲਾਕ ਐ ਤੇ ਕਿੱਡੀ ਇਹਦੀ ਜ਼ੁਬਾਨ ਐ, ਹੱਥੀਂ ਕੰਮ ਕੋਈ ਨਹੀਂ ਕਰਦੀ, ਸਿਰਫ ਚਟਰ ਬਟਰ ਚਟਰ ਬਟਰ ਕਰਦੀ ਐ। ਕਿੱਦਾਂ ਭੱਜੀ ਆਈ ਊ, ਝਾੜੂ ਤੇ ਕਿਤੇ ਸੋਨੇ ਦੀਆਂ ਤਾਰਾਂ ਲੱਗੀਆਂ ਨਾ ਇਹਦੇ। ਲੈ ਜਾ ਆਪਣਾ ਝਾੜੂ, ਸਾਂਭ ਕੇ ਰੱਖੀ ਅਲਮਾਰੀ ਵਿੱਚ। ਦਿਮਾਗ ਹੀ ਖਾ ਗਈ ਸਵੇਰੇ ਸਵੇਰੇ, ਕੰਮ ਨਹੀਂ ਕੋਈ ਕਾਰ ਨਹੀਂ।